ਅਪੋਸਟਲ ਸੁਖਪਾਲ ਰਾਣਾ ਜੀ, ਉਹਨਾਂ ਦੀ ਮਿਨਿਸਟਰੀ ਤੇ ਵਰਲਡ ਫੋਕਸ ਕਮੇਟੀ ਵੱਲੋਂ ਜਿੰਨੇ ਹੜ੍ਹਾਂ ਦੇ ਵਿੱਚ ਲੋਕ ਨੇ, ਉਹਨਾਂ ਨੂੰ ਅੱਜ ਰਾਸ਼ਨ ਦੀ ਜਿਹੜੀ ਸੇਵਾ Sukhpal rana Ministries ਵੱਲੋਂ ਕੀਤੀ ਜਾ ਰਹੀ ਆ। ਔਰ ਸਾਡੇ pardhan ਜੌਨ ਕੋਟਲੀ ਜੀ, ਜੋ ਵਰਲਡ ਫੋਕਸ ਕਮੇਟੀ ਦੇ ਪ੍ਰੈਜ਼ੀਡੈਂਟ ਨੇ, ਉਹ ਨਾਲ ਹੀ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਨੇ ਪਾਸਟਰ ਰਣਜੀਤ ਜੀ, ਸਾਡੇ ਕਰਨ ਜੀ ਔਰ ਪਾਸਟਰ ਵਿਜੇ ਜੀ, ਸਾਡੇ ਪ੍ਰਗਟ ਰਿਖੀਆ ਜੀ, ਸਤਨਾਮ ਸਿੰਘ ਉਮਰਪੁਰਾ ਜੀ, ਪਾਸਟਰ ਗਗਨ ਜੀ, ਪਾਸਟਰ ਸਰਬਜੀਤ ਜੀ ਔਰ ਇਹ ਸਾਰੀ ਟੀਮ, ਹੋਰ ਯੂਥ ਦੇ ਨੌਜਵਾਨ ਨੇ, ਸਾਰੇ ਦਿਲ ਤੋਂ ਸੇਵਾ ਕਰਨ ਆਏ ਨੇ ਕਿ ਅਸੀਂ ਜਿੰਨੇ ਲੋਕ ਫਸੇ ਨੇ ਹੜ੍ਹਾਂ 'ਚ, ਉਹਨਾਂ ਦੀ ਮਦਦ ਕਰਨੀ ਏ। ਔਰ ਤੁਸੀਂ ਪ੍ਰਾਰਥਨਾ ਕਰਨਾ ਕਿ ਪ੍ਰਭੂ ਇਹ ਮਿਨਿਸਟਰੀ ਨੂੰ ਵਧਾਏ, ਅਪੋਸਟਲ ਜੀ ਨੂੰ ਹੋਰ ਵੀ ਬਰਕਤ ਦੇਵੇ, ਤਾਂ ਜੋ ਲੋਕਾਂ ਲਈ ਸੇਵਾ ਕਰ ਸਕਣ। ਔਰ ਨਾਲ ਦੀ ਨਾਲ ਮੈਂ ਜਿਹੜੇ ਅਜੇ ਵੀ ਹਿੰਦੂ ਕ੍ਰਿਸਚਨ ਦਾ ਪ੍ਰਚਾਰ ਕਰਦੇ ਨੇ, ਇੱਕ ਪੱਤਰਕਾਰ ਜਿਹਦੀ ਅਸੀਂ ਵੀਡੀਓ ਵੇਖੀ ਆ, ਉਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ ਕਿ ਤੈਨੂੰ ਸ਼ਰਮ ਚਾਹੀਦੀ ਆ ਕਿ ਇਸ ਹਾਲਾਤ 'ਚ ਵੀ ਤੂੰ ਭੰਡੀ ਪ੍ਰਚਾਰ ਕਰ ਰਿਹਾ। ਇਹ ਸਮਾਂ ਨਹੀਂ ਹੈ ਕਿ ਰਾਸ਼ਨ ਕਿੱਥੋਂ ਆ ਰਿਹਾ, ਕਿਸ ਹੱਥਾਂ ਦਾ ਆ ਰਿਹਾ। ਇਹ ਸਮਾਂ ਹੈ ਕਿ ਹਰ ਭੁੱਖੇ ਦੇ ਮੂੰਹ ਦੇ ਵਿੱਚ ਜਿਹੜਾ ਅੰਨ ਪਹੁੰਚੇ, ਰਾਸ਼ਨ ਪਹੁੰਚੇ। ਸੋ ਇਹੋ ਜਿਹਾ ਭੰਡੀ ਪ੍ਰਚਾਰ ਮਿੱਤਰਾ ਬੰਦ ਕਰ ਦੇ, ਚੰਗੀ ਗੱਲ ਨਹੀਂ ਆ। ਪਿਆਰ ਦਾ ਸੁਨੇਹਾ ਏ। ਅੱਜ ਕੱਲੇ ਸਿੱਖ ਨਹੀਂ, ਹਰ ਕਮਿਊਨਿਟੀ, ਹਰ ਕੌਮ ਜਿਹੜੀ ਆ ਲੋਕਾਂ ਦੀ ਸੇਵਾ ਦੇ ਲਈ ਲੱਗੀ ਆ। ਔਰ ਇਹ ਕੋਈ ਕਿਸੇ ਤੇ ਅਹਿਸਾਨ ਨਹੀਂ ਆ, ਇਹ ਇਨਸਾਨੀਅਤ ਆ। ਔਰ ਮੈਂ ਚਾਹਾਂਗਾ ਕਿ ਸਾਡੇ pardhan ਜੀ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਇਕੱਠੇ ਆ, ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ। ਜੋਨ ਕੋਟਲੀ ਜੀ।
Hallelujah, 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 ਸਭ ਨੂੰ ਜੈ ਮਸੀਹ ਕੀ।
hallelujah, hallelujah, hallelujah.
ਅੱਜ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਅਪੋਸਟਲ ਪੌਲ Sukhpal rana Ministries ਦਾ ਔਰ ਸਾਡੇ ਅਪੋਸਟਲ ਸੁਖਪਾਲ ਰਾਣਾ ਜੀ ਦਾ, ਜਿਨ੍ਹਾਂ ਦੇ ਮਨ ਵਿੱਚ ਸਮੁੱਚੀ ਇਨਸਾਨੀਅਤ ਦੇ ਪ੍ਰਤੀ ਪਿਆਰ ਜਿਹੜਾ ਹਮੇਸ਼ਾ ਜਿਹੜਾ ਹੈ ਉਹ ਪਨਪਦਾ ਰਹਿੰਦਾ ਆ। ਔਰ ਤੁਸੀਂ ਦੇਖੋ, ਅਸੀਂ ਤਕਰੀਬਨ ਪਿਛਲੇ ਪੰਜ ਦਿਨਾਂ ਤੋਂ ਲੱਗੇ ਆ ਹੜ੍ਹ ਹੜ੍ਹ ਪੀੜਤਾਂ ਦੇ, ਜਿੱਥੇ ਜਿੱਥੇ ਰਾਸ਼ਨ ਦੀ ਲੋੜ ਆ ਉੱਥੇ ਰਾਸ਼ਨ ਪਹੁੰਚਾਇਆ ਜਾ ਰਿਹਾ ਮਿਨਿਸਟਰੀ ਵੱਲੋਂ। ਔਰ ਮੈਂ ਅੱਜ ਖੁਸ਼ੀ ਤੇ ਮਾਣ ਮਹਿਸੂਸ ਕਰ ਰਿਹਾ ਕਿ ਗੁਰਦਾਸਪੁਰ ਬਟਾਲਾ ਹਲਕੇ ਦੇ ਸਾਰੀ ਸਮੁੱਚੀ ਕਰੀਮ ਅੱਜ ਸਾਡੇ ਨਾਲ ਆ। ਪਾਸਟਰ ਗਗਨ ਜੀ ਸਾਡੇ ਨਾਲ ਆ, ਪਾਸਟਰ ਵਿਜੇ ਜੀ ਸਾਡੇ ਨਾਲ ਆ ਔਰ ਸਾਡਾ ਜਿਹੜਾ ਇੱਥੇ ਯੂਥ ਦੀ ਅਗਵਾਈ ਕਰਦਾ ਸਾਡਾ ਨੌਜਵਾਨ ਲੀਡਰ, ਸਾਡਾ ਵੀਰ ਛੋਟਾ peter cheeda ਜੀ ਸਾਡੇ ਨਾਲ ਆ, ਪ੍ਰਗਟ ਜੀ ਨਾਲ ਆ, ਸਾਡੇ ਵਾਲਮੀਕ ਸਮਾਜ ਤੋਂ pardhan ਜੀ ਸਾਡੇ ਨਾਲ ਖੜੇ ਨੇ। ਸੋ ਆ ਮੈਂ ਇਸ ਕਰਕੇ ਵਾਲਮੀਕ ਸਮਾਜ ਦਾ ਨਾਮ ਲਿੱਤਾ ਆ ਕਿਉਂਕਿ ਇਸ ਸਮੇਂ ਕੋਈ ਸਿੱਖ ਨਹੀਂ ਆ, ਕੋਈ ਹਿੰਦੂ ਨਹੀਂ ਹੈ, ਕੋਈ ਕ੍ਰਿਸਚਨ ਨਹੀਂ ਆ, ਇਸ ਵੇਲੇ ਸਿਰਫ ਇਨਸਾਨ ਆ। ਕਿਉਂਕਿ ਜਦੋਂ ਪਰਮੇਸ਼ਵਰ ਨੇ ਇਨਸਾਨ ਨੂੰ ਪੈਦਾ ਕੀਤਾ, ਉਹਨੇ ਕੋਈ ਜਾਤ ਪਾਤ ਨਹੀਂ ਬਣਾਈ। ਔਰ ਜਿਹੜੇ ਵੀ ਲੋਕ, ਜਿਹੜੇ ਵੀ ਉਹ ਥਲੀ ਨਾਮ ਦਾ, ਬੇਵਕੂਫ ਨਾਮ ਦਾ ਜਿਹੜਾ ਪੱਤਰਕਾਰ ਹੈ, ਉਹ ਇੱਥੇ ਭਾਈਚਾਰਕ ਸਾਂਝ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੇ ਨਫ਼ਰਤ ਵਾਲੇ ਜ਼ਹਿਰ ਜ਼ਹਿਰੀਲੇ ਜਿਹੜੇ ਬੋਲ ਉਹ ਬੋਲ ਕੇ ਮਾਨਵਤਾ ਨੂੰ ਸ਼ਰਮਸਾਰ ਕਰ ਰਿਹਾ ਹੈ। ਔਰ ਮੈਂ ਕੱਲ ਵੀ ਆਪਣੀ ਜਿਹੜੀ ਹੈ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਉਹਦੇ ਵਿੱਚ ਅਸੀਂ ਇਹ ਜ਼ਿੰਮੇਵਾਰੀ ਲਈ ਸੀ ਕਿ ਇਹੋ ਜਿਹੇ ਲੋਕ ਜਿਹੜੇ ਸਾਡੇ Punjab ਦੇ ਅੰਦਰ ਭਾਈਚਾਰਕ ਸਾਂਝ ਨੂੰ ਤੋੜਨ ਵਾਲੇ ਜਿਹੜੀ ਹੇਟ ਸਪੀਚ ਕਰਦੇ ਆ, ਉਹਨਾਂ ਦੀ ਜਗ੍ਹਾ ਮੈਂ ਸਮਝਦਾ ਕਿ ਖੁੱਲੀ ਹਵਾ 'ਚ ਨਹੀਂ ਆ, ਉਹਨਾਂ ਦੀ ਜਗ੍ਹਾ ਜੇਲ੍ਹ ਹੈ। ਇਸ ਕਰਕੇ ਉਹਦੇ ਉੱਪਰ ਪਰਚਾ ਵੀ ਦਰਜ ਕਰਾਇਆ ਜਾਊਗਾ ਔਰ ਉਹਦੇ ਤੋਂ ਮਾਫੀ ਵੀ ਮੰਗਾਈ ਜਾਏਗੀ ਔਰ ਜੋ ਕਾਨੂੰਨ ਦੇ ਤੌਰ ਤੇ ਸਖਤ ਕਾਰਵਾਈ ਬਣਦੀ ਹੈ ਉਹ ਵੀ ਕਰਾਈ ਜਾਊਗੀ। ਕਿਉਂਕਿ ਅੱਜ ਜਿੱਥੇ ਜਿੱਥੇ ਚਾਹੇ ਸਾਡੇ ਸਿੱਖ ਭੈਣਾਂ ਭਾਈ ਫਸਿਆ, ਚਾਹੇ ਕ੍ਰਿਸਚਨ ਫਸਿਆ, ਚਾਹੇ ਹਿੰਦੂ ਫਸਿਆ, ਇਸ ਟਾਈਮ ਬਿਨਾਂ ਧਰਮਾਂ ਤੋਂ, ਬਿਨਾਂ ਜਾਤ ਪਾਤ ਤੋਂ ਆਪਾਂ ਨੂੰ ਚਾਹੀਦਾ ਕਿ ਰਲ ਮਿਲ ਕੇ ਸਿਰਫ ਤੇ ਸਿਰਫ ਮਾਨਵਤਾ ਦੀ ਸੇਵਾ ਕਰੋ। ਤਾਂ ਹੀ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੈ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਸੋ ਬਾਈਬਲ ਵੀ ਸਾਨੂੰ ਪਿਆਰ ਹੀ ਕਰਨਾ ਸਿਖਾਉਂਦੀ ਹੈ। ਸਾਰੀ ਬਾਈਬਲ ਦੇ ਅੰਦਰ, ਪਵਿੱਤਰ ਬਾਈਬਲ ਦੇ ਅੰਦਰ ਪਿਆਰ ਦਾ ਹੀ ਸੰਦੇਸ਼ ਦਿੱਤਾ ਗਿਆ ਹੈ। ਸੋ ਨਫ਼ਰਤ ਦੀ ਸਾਡੇ Punjab ਦੇ ਅੰਦਰ, ਸਾਡੇ ਭਾਰਤ ਦੇ ਅੰਦਰ, ਪੂਰੀ ਦੁਨੀਆ ਅੰਦਰ ਨਫ਼ਰਤ ਦੀ ਕੋਈ ਜਗ੍ਹਾ ਨਹੀਂ ਹੈ। ਸੋ ਇਸ ਕਰਕੇ ਅੱਜ ਆਓ ਰਲ ਕੇ ਸਾਰੇ ਨੌਜਵਾਨ ਅਸੀਂ ਜਿਹੜੇ ਸਾਰੇ ਹੀ, ਚਾਹੇ ਜਿੰਨੇ ਮਰਜ਼ੀ ਜਿਹੜਾ ਆ ਮੁਸ਼ਕਲ ਭਰੇ ਰਸਤੇ ਹੋਣ, ਪਾਣੀਆਂ ਦੇ ਵਿੱਚੋਂ ਦੀ ਲੰਘ ਕੇ ਅਸੀਂ ਆ ਜਿਹੜੀ ਆ ਜਿਹੜੇ ਸਾਰਾ ਰਾਸ਼ਨ ਦੀ ਮਦਦ ਪਹੁੰਚਾਉਣ ਜਾ ਰਹੇ ਹਾਂ। ਸੋ ਪ੍ਰਭੂ ਤੁਹਾਨੂੰ ਸਭ ਨੂੰ ਬਰਕਤ ਦੇਵੇ। ਜੈ ਹਿੰਦ।
ਬਹੁਤ ਵਧੀਆ ਸਾਡੇ pardhan ਜੀ ਨੇ ਜਿਹੜਾ ਆਪਣਾ ਵਿਚਾਰ ਦਿੱਤੇ ਨੇ ਖਲੀ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ। ਅਸੀਂ ਸਾਰੇ, ਮੈਂ ਸਮਝਦਾ ਕਿ ਇਨਸਾਨੀਅਤ ਦੇ ਤੌਰ ਤੇ ਕੋਈ ਕ੍ਰਿਸਚਨ ਨਹੀਂ, ਸਾਰੇ ਇੱਕ ਮੁੱਠ ਨੇ ਕਿ ਇਹ ਸਮਾਂ ਨਹੀਂ ਹੈ ਕਿ ਅਸੀਂ ਭੰਡੀ ਪ੍ਰਚਾਰ ਕਰੀਏ, ਸਮਾਂ ਹੈ ਕਿ ਲੋਕਾਂ ਤੱਕ ਪਹੁੰਚ ਕਰੀਏ ਤੇ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਈਏ। ਸਾਡੇ ਵਾਲਮੀਕੀ ਮਜਬੀ ਸਿੱਖ ਮੋਰਚਾ ਨਵਾਂ Punjab ਜਥੇਬੰਦੀ ਦੇ pardhan ਸਤਨਾਮ ਸਿੰਘ ਉਮਰਪੁਰਾ, ਇਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਸਾਡੇ ਨਾਲ ਮਿਲ ਕੇ ਇਹ ਸੇਵਾ ਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਨੇ।
ਬਹੁਤ ਧੰਨਵਾਦੀ ਹਾਂ ਜੀ Sukhpal rana Ministries ਜੀ ਦੇ ਕਿ ਜਿਹੜਾ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਚਾਰ ਪੰਜ ਦਿਨ ਤੋਂ ਕੋਟਲੀ ਸਾਹਿਬ ਨੂੰ ਨਾਲ ਲੈ ਕੇ, ਆਪਣੇ ਚੀਦਾ ਸਾਹਿਬ ਨੂੰ, ਸਾਰੀ ਆਪਣੀ ਟੀਮ ਨੂੰ, ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਜਿੱਥੇ ਵੀ ਗਰੀਬ ਲੋਕ ਨੇ, ਸਾਡੇ ਪਰਿਵਾਰ ਜਿਹੜੇ ਗਰੀਬ, ਬਹੁਤ ਜ਼ਿਆਦਾ ਗਰੀਬ, ਜਿਨ੍ਹਾਂ ਤੱਕ ਕੋਈ ਚੀਜ਼ ਮੁਹੱਈਆ ਨਹੀਂ ਹੋ ਰਹੀ, ਉਹਨਾਂ ਤੱਕ ਇਹ ਜਿਹੜੀਆਂ ਚੀਜ਼ਾਂ, ਜਿਹੜਾ ਰਾਸ਼ਨ ਆ, ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਉਹਨਾਂ ਤੱਕ ਪਹੁੰਚਦੀਆਂ ਕਰ ਰਹੇ ਨੇ। ਤੇ ਮੈਂ ਬਹੁਤ ਧੰਨਵਾਦੀ ਹਾਂ ਸੁਖਪਾਲ ਰਾਣਾ ਜੀ ਦਾ, ਉਹਨਾਂ ਦੀ ਮਿਨਿਸਟਰੀ ਦਾ, ਕਿ ਇਹ ਜਿਹੜਾ ਗਰੀਬਾਂ ਤੱਕ ਇਹ ਜਿਹੜਾ ਸਾਰਾ ਸਮਾਨ ਪਹੁੰਚਾ ਰਹੇ ਨੇ। Thank you ਜੀ।
ਹਾਂਜੀ, ਹੋਰ ਵੀ ਜੇ ਕਿਸੇ ਨੂੰ ਜ਼ਰੂਰਤ ਹੈ, ਜਿੱਥੋਂ ਤੱਕ ਨਹੀਂ ਪਹੁੰਚਿਆ ਗਿਆ, Sukhpal rana Ministries ਵੱਲੋਂ ਹੈਲਪਲਾਈਨ ਨੰਬਰ ਜਿਹੜੇ ਇਸ਼ੂ ਕੀਤੇ ਗਏ ਨੇ, ਤੁਸੀਂ ਉਹਨਾਂ ਤੇ ਗੱਲ ਕਰ ਸਕਦੇ ਹੋ। ਸਾਡੇ pardhan ਜੀ ਦਾ ਨੰਬਰ ਹੈ, ਤੁਸੀਂ ਇਹਨਾਂ ਦੇ ਮੈਸੇਜ ਦੇ ਕੇ ਜਿਸ ਜਗ੍ਹਾ ਤੇ ਦਵਾਈਆਂ ਜਾਂ ਰਾਸ਼ਨ ਨਹੀਂ ਪਹੁੰਚਦਾ ਤੇ ਤੁਸੀਂ ਸਾਰੇ ਹੀ ਉੱਥੇ ਗੱਲ ਕਰ ਸਕਦੇ ਹੋ। ਪਾਸਟਰ ਰਣਜੀਤ ਜੀ ਦਾ ਨੰਬਰ ਆ, ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਚਰਚ ਦੇ। ਤੇ ਬਾਕੀ ਸਭਨਾਂ ਨੂੰ ਬੇਨਤੀ ਆ ਕਿ ਪ੍ਰਾਰਥਨਾ ਕਰਨਾ ਕਿ ਪ੍ਰਭੂ ਇਹ ਬਾਰਿਸ਼ ਦੇ ਜਿਹੜੇ ਆ ਮਾਹੌਲ ਆ ਨੂੰ ਖਤਮ ਕਰੇ ਔਰ ਅੱਛਾ ਜਿਹੜਾ ਪਾਣੀ ਦਾ ਪੱਧਰ ਜਿਹੜਾ ਨੀਵਾਂ ਚਲਾ ਜਾਏ ਔਰ ਲੋਕਾਂ ਨੂੰ ਜਿਹੜੀ ਆ ਰਾਹਤ ਆਏ। ਸਭਨਾਂ ਨੂੰ ਜੈ ਮਸੀਹ ਦੀ। ਅਸੀਂ ਸਾਰੇ ਜਾ ਰਹੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਉਹ ਇੱਕ ਇੱਕ ਜਿਹੜੀ ਆ ਅਨਾਉਂਸਮੈਂਟ ਹੋਰ ਬਹੁਤ ਜ਼ਰੂਰੀ ਅਪੋਸਟਲ ਪੌਲ Sukhpal Rana ਜੀ ਵੱਲੋਂ ਸਾਨੂੰ ਦੱਸੀ ਗਈ ਸੀ ਕਿ ਇਸ ਹੜ੍ਹ ਪ੍ਰਭਾਵਿਤ ਇਸ ਸਮੇਂ ਦੇ ਵਿੱਚ ਸਾਡੇ ਚਰਚ ਦੇ ਵਿੱਚ ਚੌਵੀ ਘੰਟੇ ਲੰਗਰ ਦੀ ਜਿਹੜੀ ਹੈ ਉਹ ਸੇਵਾ ਮਿਲੂਗੀ। ਰੋਟੀ, ਪਾਣੀ, ਕੱਪੜਾ, ਰਹਿਣ ਲਈ ਛੱਤ ਮਿਲੂਗੀ। ਚਾਹੇ ਸਾਡੇ ਸਿੱਖ ਭਾਈਚਾਰੇ ਦੇ ਵੀਰ ਉੱਥੇ ਆ ਕੇ ਅ, ਆਪਣਾ ਟਾਈਮ ਪਾਸ ਕਰਨਾ ਚਾਹਣ, ਚਾਹੇ ਸਾਰੇ ਅ, ਮਸੀਹ ਭਾਈਚਾਰੇ ਦੇ, ਚਾਹੇ ਕਿਸੇ ਵੀ ਭਾਈਚਾਰੇ ਦੇ ਲੋਕ ਸਾਡੇ ਗਿਰਜਾ ਘਰ ਦੇ ਵਿੱਚ ਆ ਕੇ ਸ਼ਰਨ ਲੈ ਸਕਦੇ ਤੇ ਜਦ ਤੱਕ ਹੜ੍ਹਾਂ ਦਾ ਮਾਹੌਲ ਸੁਖਾਵਾਂ ਨਹੀਂ ਹੋ ਜਾਂਦਾ, ਰੋਟੀ, ਪਾਣੀ, ਕੱਪੜਾ, ਹਰ ਚੀਜ਼ ਦੀ ਸੁਵਿਧਾ ਬਿਨਾਂ ਧਰਮ, ਬਿਨਾਂ ਜਾਤ ਤੋਂ ਉੱਥੇ ਜਿਹੜਾ ਬਿਨਾਂ ਪੁੱਛੇ ਗਿੱਛੇ ਇਹ ਸਾਰੀ ਸੁਵਿਧਾ ਮਿਲੂਗੀ। ਜੈ ਮਸੀਹ ਕੀ, ਧੰਨਵਾਦ।
ਹਾਲੇਲੂਇਆ।
ਕੋਈ ਗੱਲ ਨਹੀਂ, ਰਹਿਣ ਦੇ। ਚਲੋ ਜੀ।
ਬੈਨਰ ਵਿਖਾ ਦੀ, ਉਹ ਆਪਣਾ ਅਤੇ ਬੈਨਰ ਵੀ ਆਪਣਾ ਵਿਖਾ ਦੀ।
ਗੱਡੀਆਂ ਦੇ ਸਾਰੇ ਉਹ। Hallelujah, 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 hallelujah.
ਚਲੋ ਜੀ, ਤੋਰੋ ਵਧੀਆ।